ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਰੇਲਿੰਗ ਤੋੜਦੀ ਹੋਈ ਸੜਕ ਕਿਨਾਰੇ ਪਲਟੀ। ਰੋਪੜ ਕੀਰਤਪੁਰ ਸਾਹਿਬ ਮੁੱਖ ਮਾਰਗ ਤੇ ਪਿੰਡ ਬੁੰਗਾ ਸਾਹਿਬ ਲਾਗੇ ਇੱਕ ਸੜਕ ਹਾਦਸਾ ਵਾਪਰ ਗਿਆ। ਇਹ ਹਾਦਸਾ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋਣ ਤੋਂ ਬਾਅਦ ਸੜਕ ਦੇ ਨਾਲ ਬਣੀ ਰੇਲਿੰਗ ਨੂੰ ਤੋੜਦੀ ਹੋਈ ਦਰਖਤਾਂ ਨਾਲ ਜਾ ਟਕਰਾ ਕੇ ਪਲਟ ਗਈ, ਜਿਸ ਕਾਰਨ ਕਾਰ ਵਿੱਚ ਸਵਾਰ 6 ਲੋਕ ਜ਼ਖਮੀ ਹੋ ਗਏ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਉਕਤ ਜ਼ਖਮੀ ਲੋਕਾਂ ਨੂੰ ਐਂਬੂਲੈਂਸ ਰਾਹੀਂ Sri Anandpur Sahib ਦੇ ਸਿਵਲ ਹਸਪਤਾਲ ਭੇਜਿਆ ਗਿਆ ਹੈ।
ਚਾਰ ਪੰਜ ਬੰਦੇ ਦੇ ਵਿੱਚ ਉਹਨਾਂ ਨੂੰ ਲੈ ਗਏ, ਐਂਬੂਲੈਂਸ ਰਾਹੀਂ ਲੈ ਗਏ, ਹਸਪੀਟਲ ਲੈ ਗਏ ਆ।
ਅੱਛਾ, ਕਿੰਨੀਆਂ ਕੁ ਸੱਟਾਂ ਕੋ ਲੱਗਿਆ ਦੇਖਿਆ?
ਸੱਟਾਂ ਤਾਂ ਠੀਕ ਹੈ, ਲੱਗੀਆਂ ਹੋਈਆਂ ਦੀਆਂ, ਕਾਫੀ ਦੀਆਂ।
ਠੀਕ ਹੈ।
ਗੱਡੀ ਦਾ ਹਾਦਸਾ ਬੜਾ ਭਿਆਨਕ ਹਾਦਸਾ ਹੈ।
ਰਾਣਾ ਜੀ ਦੇ ਵਿੱਚ 6 ਲੋਕ ਸਵਾਰ ਸੀ, ਦੋ ਮੁੰਡੇ ਸੀ ਤੇ ਚਾਰ ਮਹਿਲਾਏਂ ਸੀ ਇਹਦੇ ਵਿੱਚ। ਗੱਡੀ ਜਿਹੜੀ ਆ ਹਿਮਾਚਲ ਨੰਬਰ ਹੈ, ਗੱਡੀ ਤਾਂ ਲੋਕਲ ਨਾਲਾਗੜ੍ਹ ਦੀ ਹੈ। ਬਾਕੀ ਇਹ ਮੋੜ ਜਿਹੜਾ ਹੈ ਬਹੁਤ ਖਤਰਨਾਕ ਮੋੜ ਹੈ ਜੀ। ਇੱਥੇ ਅੱਜ ਤੋਂ ਮੈਂ ਕਹਿੰਦਾ 4-5 ਸਾਲ ਪਹਿਲਾਂ ਵੀ ਇੱਕ ਸਵਿਫਟ ਗੱਡੀ ਦਾ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਵੀ ਜਿਹੜੀ ਹੈ ਉਹ ਗੱਡੀ ਦੇ ਜਿਹੜੇ ਵਿੱਚ ਸਵਾਰ ਸੀ ਉਹਨਾਂ ਦੀ ਜਾਨ ਚਲੀ ਗਈ ਸੀ। ਮੁੱਖ ਕਾਰਨ ਜਿਹੜਾ ਹੈ ਓਵਰ ਸਪੀਡ ਵੀ ਹੋ ਸਕਦਾ, ਜਾਂ ਤਾਂ ਡਰਾਈਵਰ ਜਿਹੜਾ ਚਲਾਉਂਦਾ ਸੀ ਮੁੰਡਾ, ਹੋ ਸਕਦਾ ਕਿ ਉਹਨੂੰ ਨੀਂਦ ਆ ਗਈ ਹੋਵੇ। ਇਸ ਕਰਕੇ ਜਿਹੜਾ ਇਹ ਐਕਸੀਡੈਂਟ ਇੰਨਾ ਖਤਰਨਾਕ, ਤੁਸੀਂ ਦੇਖ ਸਕਦੇ ਹੋ ਗੱਡੀ ਜਿਹੜੀ ਹੈ ਬਿਲਕੁਲ ਟੋਟਲ ਲਾਸਟ ਹੋ ਗਈ। ਇੰਨੀ ਬੜੀ ਰੇਲਿੰਗ ਲੱਗਣ ਦੇ ਬਾਵਜੂਦ ਵੀ ਗੱਡੀ ਜਿਹੜੀ ਹੈ ਦੇਖੋ ਖਤਮ ਹੋ ਗਈ, ਟੋਟਲ ਲਾਸਟ ਹੋ ਗਈ। ਉਹ ਜ਼ਖਮੀ ਜਿਹੜੇ ਆ ਐਂਬੂਲੈਂਸ, ਅਸੀਂ ਮੌਕੇ ਤੇ ਐਂਬੂਲੈਂਸ ਨੂੰ ਫੋਨ ਕਰਕੇ ਜ਼ਖਮੀ ਜਿਹੜੇ ਆ ਹਸਪੀਟਲ ਜੇਰੇ ਇਲਾਜ ਭੇਜ ਦਿੱਤੇ ਆ ਜੀ।
ਸਾਨੂੰ ਮਤਲਬ ਪਤਾ ਚੱਲਿਆ ਕਿ 6 ਜਣੇ ਸੀ ਤੇ ਇੱਕ ਸੀਰੀਅਸ ਹੈ ਤੇ ਉਹਨਾਂ ਨੂੰ ਅਨੰਦਪੁਰ ਸਾਹਿਬ ਲੈ ਕੇ ਗਏ ਬਾਏ ਐਂਬੂਲੈਂਸ।
ਐਂਬੂਲੈਂਸ ਦੇ ਵਿੱਚ ਜੀ?
ਹਾਂਜੀ।
ਠੀਕ ਹੈ, ਤੇ ਹੋਰ ਕੋਈ ਪਤਾ ਲੱਗਿਆ ਕਿਵੇਂ ਸੀ ਹੋਇਆ ਹਾਦਸਾ?
ਕਹਿੰਦੇ ਓਵਰ, ਮਤਲਬ ਲੋਕਾਂ ਤੋਂ ਹੀ ਪਤਾ ਲੱਗਿਆ ਕਿ ਗੱਡੀ ਬਹੁਤ ਤੇਜ਼ ਸੀ, ਓਵਰ ਸਪੀਡ ਹੋਣ ਕਰਕੇ ਹੋਇਆ।